ਅੱਜ ਅਸੀਂ ਇਸੇ ਚੀਜ਼ ਨੂੰ ਦੱਸਣ ਵਾਸਤੇ ਇਕੱਠੇ ਹੋਏ ਹਾਂ ਕਿ ਜਿਹੜਾ BBMB ਵੱਲੋਂ ਜਿਹੜਾ ਇੰਟਰ CPSU all India level ਤੇ ਜਿਹੜੇ ਵਾਲੀਬਾਲ ਟੂਰਨਾਮੈਂਟ ਜਿਹੜਾ ਕਰਵਾਇਆ ਜਾ ਰਿਹਾ, ਜਿਹੜਾ ਕਿ 10, 11 ਤੇ 12 ਨਵੰਬਰ ਨੂੰ ਹੋਣ ਜਾ ਰਿਹਾ। 9 ਤਰੀਕ ਨੂੰ ਸ਼ਾਮ ਨੂੰ ਸਾਡੇ ਕੋਲ ਟੀਮਾਂ ਜਿਹੜੀਆਂ ਪੁੱਜਣੀਆਂ ਸ਼ੁਰੂ ਹੋ ਜਾਣਗੀਆਂ ਔਰ ਇਸ ਵਾਰੀ ਇਹ 29ਵਾਂ ਜਿਹੜਾ ਵਾਲੀਬਾਲ ਟੂਰਨਾਮੈਂਟ ਆ ਔਰ BBMB ਜਿਹੜਾ ਪਹਿਲੇ 28 ਵਾਰ ਉਹ ਚੈਂਪੀਅਨ ਵੀ ਰਿਹਾ ਹੈਗਾ। ਉਸ ਤੋਂ ਬਾਅਦ ਸਾਡਾ ਨੈਕਸਟ ਦਸੰਬਰ ਦੇ ਵਿੱਚ ਸਾਡਾ ਰੈੱਡ ਕਰਾਸ ਮੇਲਾ ਵੀ ਆਏਗਾ। ਟੈਂਟੇਟਿਵ ਡੇਟ ਉਹਦੀ 7 ਦਸੰਬਰ ਜਿਹੜੀ ਫਿਕਸ ਹੋਈ ਹੈ। ਉਹ ਹਰ ਸਾਲ ਦੀ ਤਰ੍ਹਾਂ ਮੈਂ ਸ਼ਹਿਰ ਵਾਸੀਆਂ ਨੂੰ ਔਰ ਆਪ ਨੂੰ ਵੀ, ਸਭ ਨੂੰ ਇਹੀ ਕਹਿਣਾ ਚਾਹੁੰਦਾ ਕਿ ਇਸ ਜਿਹੜੇ ਟੂਰਨਾਮੈਂਟ ਦੇ ਵਿੱਚ ਔਰ ਰੈੱਡ ਕਰਾਸ ਮੇਲਾ 'ਚ ਪਾਰਟੀਸਪੇਟ ਕਰੋ ਔਰ ਮੈਂ ਪ੍ਰੈਸ ਨੂੰ ਰਿਕੁਐਸਟ ਵੀ ਕਰਦਾ ਕਿ ਵੱਧ ਤੋਂ ਵੱਧ ਤੁਸੀਂ ਇਹ ਜਿਹੜਾ ਸਾਰੇ ਆਮ ਸਾਡੇ ਜਿਹੜੇ ਪਬਲਿਕ ਹੈ, ਉਹਨਾਂ ਤੱਕ ਅਵੇਅਰਨੈਸ ਜਿਹੜਾ ਨਿਊਜ਼ ਜਿਹੜੀ ਹੈ ਪਹੁੰਚਾਓ।
ਕੁਝ ਛੋਟਾ ਜਿਹਾ ਵਿਸਤਾਰ ਚ ਦੱਸ ਦਿਓ, BBMB ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਲਈ ਕਰਨ ਜਾ ਰਿਹਾ, ਵਿਸਤਾਰ ਚ ਜੋ ਜੋ ਜਿਸ ਤਰ੍ਹਾਂ ਔਰ ਤੁਸੀਂ ਦੱਸਿਆ ਕੋਈ ਮਿਊਜ਼ੀਅਮ ਵਗੈਰਾ ਜਾਂ ਕੁਛ ਵਿਸਤਾਰ।
ਹਾਂ, BBMB ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਜਿਹੜੇ ਚੇਅਰਮੈਨ ਸਾਹਿਬ ਮਨੋਜ ਤ੍ਰਿਪਾਠੀ ਜਦੋਂ ਆਏ ਆ, ਉਹਨਾਂ ਨੇ ਕਾਫੀ ਇਨੀਸ਼ੀਏਟ ਲਿਆ ਹੈਗਾ, ਚਾਹੇ ਉਹ ਟੂਰਿਜ਼ਮ ਦੇ ਨਾਲ ਹੋਵੇ। ਟੂਰਿਜ਼ਮ ਦੇ ਨਾਲ ਆਪਾਂ ਗੱਲ ਕਰੀਏ ਤਾਂ ਸਾਡਾ ਜਿਹੜਾ ਮਿਊਜ਼ੀਅਮ ਦਾ ਕੰਮ ਜਿਹੜਾ ਹੈਗਾ, ਉਹ ਪਿਛਲੇ ਕੁਛ ਫਾਰਮੈਲਿਟੀਜ਼ ਕਰਕੇ ਰੁਕਿਆ ਹੋਇਆ ਸੀਗਾ। ਉਹ ਸਾਡਾ ਹਫਤੇ 10 ਦਿਨ ਦੇ ਵਿੱਚ ਵਿੱਚ ਜਿਹੜੀ ਕੰਸਟਰਕਸ਼ਨ ਜਿਹੜੀ ਆ, ਉਹ ਸਟਾਰਟ ਉੱਥੇ ਹੋ ਜਾਏਗੀ ਸਾਈਟ ਤੇ। ਇਸ ਤੋਂ ਇਲਾਵਾ ਇੱਕ ਅਸੀਂ EOI ਲਾਇਆ ਹੋਇਆ ਜਿਹੜਾ RVR ਦੇ ਨਾਲ ਦਾ ਏਰੀਆ, ਉੱਥੇ ਜਿਹੜਾ ਰਿਵਰ ਵਾਕਵੇ ਤੇ ਹਟਸ ਵਗੈਰਾ ਰਹਿਣ ਦੇ ਲਈ ਉਹ ਟੂਰਿਜ਼ਮ ਡਿਵੈਲਪਮੈਂਟ ਐਕਟੀਵਿਟੀ ਹੋਣਗੀਆਂ। ਇਸ ਤਰ੍ਹਾਂ ਕੁਛ ਟੈਕਨੀਕਲ ਪ੍ਰੋਜੈਕਟਸ ਵੀ ਹੈਗੇ ਆ, ਜਿਵੇਂ ਰੇਲਵੇ ਟਰੈਕ ਦੀ ਸਟਰੈਂਥਨਿੰਗ ਕਰਨੀ ਆ, ਨੈਲਾ ਪਿੰਡ ਨੂੰ ਕਨੈਕਟੀਵਿਟੀ ਦੇਣੀ ਆ, ਉਹਦਾ ਵੀ ਐਗਰੀਮੈਂਟ ਹੋ ਗਿਆ। ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਪੰਪਡ ਸਟੋਰੇਜ ਪਲਾਂਟ ਉਹ ਸਾਡਾ ਭਾਖੜੇ ਦਾ, ਉਹਦੀ ਸਾਡੀ ਆਲਰੇਡੀ L1 ਅਸੀਂ ਕੱਢ ਚੁੱਕੇ ਹਾਂ। ਥੋੜ੍ਹੇ ਹੀ ਟਾਈਮ ਦੇ ਵਿੱਚ ਸਾਡਾ ਉਹ ਵੀ ਐਗਰੀਮੈਂਟ ਹੋ ਗਿਆ ਜਿਹੜਾ ਹਾਈਡਰੋਕਨੈਟਿਕ ਟਰਬਾਈਨ ਵਾਲਾ, ਉਹ ਕਨਾਲ ਦੇ ਉੱਤੇ ਜਿਹੜਾ ਕੋਟਲਾ ਦੇ ਕੋਲੇ ਉੱਥੇ ਉਹ 1 ਮੈਗਾਵਾਟ ਦਾ ਇੰਡੀਆ 'ਚ ਫਸਟ ਆਫ it's kind ਹੋਏਗਾ ਕਿ ਫਲੋਟਿੰਗ ਟਰਬਾਈਨਸ ਦਾ ਜਿਹੜਾ ਪ੍ਰੋਜੈਕਟ ਹੈ।
CISF sir ਆਈ ਹੈ ਇੱਥੇ ਡੈਮ ਸੁਰੱਖਿਆ ਲਈ, ਉਹਨਾਂ ਦੇ ਰਹਿਣ ਸਹਿਣ ਵਾਸਤੇ ਕੁਝ ਨਵਾਂ ਤਿਆਰ ਹੈ?
ਜੀ। ਜੀ। ਹਾਂਜੀ, ਜਿਸ ਤਰ੍ਹਾਂ CSF ਹੈ, CISF ਜਿਹੜੀ ਆਈ ਆ, ਉਹਨਾਂ ਦੇ ਇਮੀਡੀਏਟਲੀ ਸਾਡੀ ਜਿਹੜੀ ਟੀਮ ਨੇ ਬੜਾ ਅੱਛਾ ਕੰਮ ਕੀਤਾ। ਇੱਕਦਮ ਉਹਨਾਂ ਦੇ ਰਹਿਣ ਦੇ ਲਈ ਕੁਆਟਰ ਜਿਹੜੇ ਆ ਉਹ ਮੁਹੱਈਆ ਕਰਾਏ ਆ, ਤਿਆਰੀਆਂ ਕੀਤੀਆਂ ਐਂਡ ਉਸ ਇਟਸੈਲਫ ਦੇ ਸੈਟਿਸਫਾਈਡ ਕਿ ਬਾਕੀ ਪ੍ਰੋਜੈਕਟਾਂ ਦੀ ਨਾਲੋਂ ਬੈਟਰ ਸਾਨੂੰ ਭਾਖੜਾ ਨੰਗਲ ਪ੍ਰੋਜੈਕਟ ਦੇ ਉੱਤੇ ਰਹਿਣ ਸਹਿਣ ਹੋ ਗਿਆ। ਪਰ ਇਹਨਾਂ ਦੀ ਜਿਹੜੀ ਰਿਕੁਆਇਰਮੈਂਟ ਹੁੰਦੀ ਹੈ ਕਿ ਇੱਕ ਪਰਮਾਨੈਂਟ ਇਹਨਾਂ ਦਾ ਅਲੱਗ ਸਟਰਕਚਰ ਹੁੰਦੀ ਹੈ, ਜਿਹੜੀ ਕਿ ਆਉਣ ਵਾਲੇ ਟਾਈਮਾਂ 'ਚ ਪਰਮਾਨੈਂਟ ਸੈਟਅਪ ਜਿਹੜਾ ਉਹ ਲਿੰਡਾ ਦੀ ਤਰਫ ਉੱਥੇ ਵਿਚਾਰਿਆ ਜਾ ਰਿਹਾ ਹੈਗਾ।
ਨੰਗਲ ਕਲੋਨੀ ਬੜੀ ਪੁਰਾਣੀ ਹੋ ਚੁੱਕੀ ਹੈ। ਇਸ ਵਾਰ ਬਰਸਾਤਾਂ 'ਚ ਲੋਕਾਂ ਨੂੰ ਬੜੀ ਪਰੇਸ਼ਾਨੀ ਆਈ ਹੈ। ਉਹਦੇ ਵਾਸਤੇ ਕੁਝ BBMB ਆਉਣ ਵਾਲੇ ਟਾਈਮ ਦੇ ਵਿੱਚ ਕੁਝ ਕਰਨ ਜਾ ਰਹੀ ਹੈ?
ਹਾਂਜੀ, ਤੁਸੀਂ ਬਿਲਕੁਲ ਠੀਕ ਆ। ਇਸ ਸਾਲ ਜਿਹੜੀ ਬਰਸਾਤ ਸੀਗੀ, ਬਿਲਕੁਲ ਇੱਕ ਡਿਫਰੈਂਟ ਬਰਸਾਤ ਸੀ, ਜਿਹੜੀ ਕੰਟੀਨਿਊਸਲੀ ਇੱਕ ਰਚਵੀਂ ਬਰਸਾਤ ਸੀ। ਸ਼ਾਇਦ ਹੀ ਕੋਈ ਹੋਵੇ ਕਿ ਮੈਂ ਤਾਂ ਕਹੂੰਗਾ ਜਿਹਦਾ ਕੋਈ ਪੱਕਾ ਘਰ ਵੀ ਸੀ, ਸਲੈਬ ਸੀ, ਉਹ ਵੀ ਚੋ ਗਈ, ਸਿਮ ਗਈ ਹੈ। ਤੇ ਠੀਕ ਹੈ, ਕਲੋਨੀ ਸਾਡੀ ਪੁਰਾਣੀ ਹੈ। ਫੇਜ਼ਡ ਮੈਨਰ ਦੇ ਵਿੱਚ ਅਸੀਂ ਇਹਦੀ ਜਿਹੜੇ ਰੂਫ ਦਾ ਟਰੀਟਮੈਂਟ ਜਿਹੜਾ ਉਹ ਆਲਰੇਡੀ ਪਹਿਲਾਂ ਵੀ ਕੀਤਾ ਔਰ ਇਹਨੂੰ ਪ੍ਰੋਸੈਸ ਜਿਹੜਾ ਐਕਸ਼ਨ ਪਲਾਨ ਦੇ ਕੰਮਾਂ ਦੇ ਵਿੱਚ ਰੂਫ ਟਰੀਟਮੈਂਟ ਜਿਹੜਾ ਉਹ ਅਸੀਂ ਕਰ ਰਹੇ ਹੈਗੇ।
ਤੇ ਸਰ, ਜਿਹੜੀ ਕਰਮਚਾਰੀਆਂ ਦੀ ਸੰਖਿਆ ਲਗਾਤਾਰ ਘਟਦੀ ਜਾ ਰਹੀ ਹੈ, ਇੱਧਰ ਵੀ ਧਿਆਨ ਹੈ ਮੈਨੇਜਮੈਂਟ ਦਾ?
ਹਾਂਜੀ, ਬਿਲਕੁਲ। ਸਾਡਾ ਜੋ ਹੈੱਡ ਆਫਿਸ ਹੈ, ਉਹ ਪਾਰਟਨਰ ਸਟੇਟਸ ਨੂੰ ਹਰ ਮਹੀਨੇ ਮੇਰੇ ਖਿਆਲ ਲੈਟਰ ਲਿਖਦੇ ਹੈਗੇ ਆ ਔਰ ਕੁਝ ਸਟੇਟਸ ਵੱਲੋਂ ਪਤਾ ਲੱਗਿਆ ਕਿ ਰਿਸਪਾਂਸ ਵੀ ਹੈ, ਸ਼ਾਇਦ ਦਸੰਬਰ ਤੱਕ ਜਿਹੜਾ ਉਹ ਆਪਣਾ ਸਟਾਫ ਜਿਹੜਾ ਉਹ ਭੇਜਣਾ ਸ਼ੁਰੂ ਕਰਨਗੇ। ਔਰ ਅਸੀਂ ਵੀ ਚਾਹੁੰਦੇ ਹਾਂ ਕਿ ਸਾਡਾ ਜੋ ਇੱਥੇ ਸਟਾਫ ਦੀ ਕਮੀ ਆ, ਉਹ ਅਗਰ ਸਟਾਫ ਪੂਰਾ ਹੋਏਗਾ ਤਾਂ ਹੀ ਪ੍ਰੋਜੈਕਟਾਂ ਦਾ ਜਿਹੜਾ ਰੱਖ ਰਖਾਵ ਜਿਹੜਾ ਉਹ ਅੱਛਾ ਹੋਏਗਾ।
ਤੇ ਸਰ, ਇੱਕ ਨੰਗਲ ਡੈਮ ਤੇ ਹਾਈਡਰੋ ਪ੍ਰੋਜੈਕਟ ਦੀ ਜੋ ਚਰਚਾ, ਨੰਗਲ ਡੈਮ ਇੱਥੇ ਐਸੀ ਵੀ ਕੋਈ ਚਰਚਾ ਹੈ?
ਜੀ, ਉਹਦੇ ਨੰਗਲ ਡੈਮ ਦੇ ਉੱਤੇ ਤੁਸੀਂ ਦੇਖਿਆ ਹੋਣਾ ਕਿ ਜਿਹੜਾ ਡਾਊਨ ਸਟ੍ਰੀਮ ਨਾ ਸਾਨੂੰ ਐਨਵਾਇਰਮੈਂਟਲ ਫਲੋ ਦੇਣਾ ਪੈਂਦਾ, ਜਿਹੜਾ 640 ਕਿਊਸਿਕ ਹੈਗਾ, ਉਹ ਜਿਹੜਾ ਅੱਜ ਅਸੀਂ ਗੇਟਾਂ ਵਿੱਚ ਦੀ ਵੈਸੇ ਬਗੈਰ ਜਨਰੇਸ਼ਨ ਤੋਂ ਕੱਢ ਰਹੇ ਹਾਂ। ਅਸੀਂ ਉੱਥੇ ਇੱਕ ਮਿੰਨੀ ਜਿਹੜਾ ਹਾਈਡਲ ਪਾਵਰ ਪਲਾਂਟ ਜਿਹੜਾ 1.79 ਮੈਗਾਵਾਟ ਦਾ, ਉੱਥੇ ਉਹਦੀ ਜਿਹੜੀ DPR ਬਣਾਉਣ ਦੇ ਲਈ ਜਿਹੜਾ ਟੈਂਡਰ ਉਹ ਖੁੱਲ੍ਹ ਚੁੱਕਾ ਸਾਡਾ, ਉਹ ਅੰਡਰ ਅਪਰੂਵਲ ਹੈਗਾ। ਉਹ ਵਰਕ ਫਿਰ ਸਾਡਾ DPR ਬਣ ਜਾਏਗੀ ਤੇ ਆਉਣ ਵਾਲੇ ਟਾਈਮ ਦੇ ਵਿੱਚ ਉੱਥੇ ਉਹ ਜਿਹੜਾ ਈ ਫਲੋ ਜਿਹੜਾ ਥਰੂ ਟਰਬਾਈਨਸ ਦੇ ਵਿੱਚ ਦੀ ਨਿਕਲ ਕੇ ਬਿਜਲੀ ਬਣ ਜਾਇਆ ਕਰੇਗੀ।
ਤੇ ਸਰ, ਨੰਗਲ ਨੂੰ ਪਰਯਟਨ ਦੇ ਤੌਰ ਤੇ ਵਿਕਸਿਤ ਕਰਨ ਵਾਸਤੇ ਕੋਈ ਅਹਿਮ ਪ੍ਰੋਜੈਕਟ?
ਉਹ ਤੁਹਾਨੂੰ ਮੈਂ ਜਿਸ ਤਰ੍ਹਾਂ ਦੱਸ ਹੀ ਚੁੱਕਾ ਕਿ ਜਿਸ ਤਰ੍ਹਾਂ ਟੂਰਿਜ਼ਮ ਦਾ ਜਿਹੜਾ ਤੁਹਾਡਾ ਹਟਸ ਵਗੈਰਾ ਦਾ ਰਿਵਰ ਫਰੰਟ ਜਿਹੜਾ ਉੱਥੇ ਬਣਾ ਰਹੇ ਹੈਗੇ ਆ ਵਾਕਵੇ, ਇਸ ਤੋਂ ਇਲਾਵਾ ਮਿਊਜ਼ੀਅਮ ਦਾ ਜਿਹੜਾ ਕੰਮ ਹੈ ਉਹ ਸਾਡਾ ਸਟਾਰਟ ਹੋ ਜਾਏਗਾ, ਰੇਲਵੇ ਟਰੈਕ ਦਾ ਸਟਰੈਂਥਨਿੰਗ ਹੋ ਜਾਏਗਾ। ਉਸ ਤੋਂ ਬਾਅਦ ਫਿਰ ਅਸੀਂ ਰੇਲਵੇ ਦੇ ਜਿਹੜੇ ਬੋਗੀਜ਼ ਔਰ ਇੰਜਨ ਵਗੈਰਾ ਜਿਹੜੇ ਸਾਡੇ ਆ, ਉਹ ਬਾਅਦ ਦੇ ਵਿੱਚ ਇਹਨੂੰ ਚੇਂਜ ਕੀਤਾ ਜਾਏਗਾ। ਠੀਕ ਹੈ, thank.